ਚੰਡੀਗੜ੍ਹ ਏਅਰਪੋਰਟ ਤੇ ਕੰਗਣਾ ਰਣੌਤ ਦੇ ਥੱਪੜ ਵੱਜਾ ਹੈ। ਜੀ ਹਾਂ, ਇਸ ਵਕਤ ਦੀ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਬੀਜੇਪੀ ਦੀ ਮੰਡੀ ਸੀਟ ਤੋਂ ਐਮਪੀ ਬਣੀ ਕੰਗਣਾ ਰਣੌਤ ਦੇ ਚੰਡੀਗੜ੍ਹ ਏਅਰਪੋਰਟ ਤੇ ਥੱਪੜ ਮਾਰ ਦਿੱਤਾ ਗਿਆ ਹੈ। ਕਿਹੜੇ ਕਾਰਨ ਰਹੇ ਨੇ ਕਿ ਉਸ ਨੂੰ ਥੱਪੜ ਵੱਜਾ ਹੈ? ਕੀ ਕਾਰਨ ਰਹੇ ਨੇ ਕਿ ਉਸ ਦੇ ਨਾਲ ਇਹ ਘਟਨਾ ਵਾਪਰੀ ਹੈ? ਕੀ ਕੁਝ ਜਾਣਕਾਰੀਆਂ ਨੇ ਇਸ ਖਬਰ ਬਾਬਤ? ਤਮਾਮ ਜਾਣਕਾਰੀਆਂ ਤੁਹਾਡੇ ਨਾਲ ਇਸ ਰਿਪੋਰਟ ਦੇ ਵਿੱਚ ਸਾਂਝੀਆਂ ਕੀਤੀਆਂ ਜਾਣਗੀਆਂ। ਸਭ ਤੋਂ ਪਹਿਲਾਂ ਤਸਵੀਰਾਂ ਜ਼ਰੂਰ ਵੇਖੋ। ਚੰਡੀਗੜ੍ਹ ਏਅਰਪੋਰਟ ਦੀਆਂ ਇਹ ਤਸਵੀਰਾਂ ਨੇ, ਜਿੱਥੇ ਸਿਕਿਉਰਿਟੀ ਚੈੱਕ ਦੇ ਦੌਰਾਨ ਇੱਕ ਮਹਿਲਾ ਲੜਕੀ ਦੇ ਵੱਲੋਂ, ਮਹਿਲਾ ਅਧਿਕਾਰੀ ਦੇ ਵੱਲੋਂ ਇਸ ਕੰਗਣਾ ਰਣੌਤ ਦੇ ਥੱਪੜ ਜੜ ਦਿੱਤਾ ਗਿਆ। ਲਗਾਤਾਰ ਪੰਜਾਬ ਦੇ ਬਾਰੇ, ਲਗਾਤਾਰ ਪੰਜਾਬ ਦੇ ਕਿਸਾਨ ਤੇ ਕਿਸਾਨੀ ਦੇ ਬਾਰੇ ਕਿੰਤੂ ਕਰਨ ਵਾਲੀ ਕੰਗਣਾ ਰਣੌਤ ਜਿਹੜੀ ਹੈ, ਉਸ ਨੂੰ ਗੁੱਸੇ ਦਾ ਸਾਹਮਣਾ ਕਰਨਾ ਪਿਆ। ਸ਼ਾਇਦ ਕਿਸੇ ਕਿਸਾਨ ਦੀ ਧੀ ਦੇ ਵੱਲੋਂ ਉਸ ਦੇ ਥੱਪੜ ਮਾਰ ਦਿੱਤਾ ਗਿਆ। ਇਹ ਜਿਹੜੀਆਂ ਤਸਵੀਰਾਂ ਨੇ ਆਪ ਮੁਹਾਰੇ ਬਿਆਨ ਕਰ ਰਹੀਆਂ ਨੇ। ਕੰਗਣਾ ਰਣੌਤ ਦੇ ਵੱਲੋਂ ਇਹ ਟਿੱਪਣੀ ਵੀ ਸਾਹਮਣੇ ਕੀਤੀ ਗਈ ਹੈ ਜਾਂ ਫਿਰ ਆਪਣਾ ਪ੍ਰਤੀਕਰਮ ਜਿਹੜਾ ਉਹ ਪੇਸ਼ ਕੀਤਾ ਗਿਆ ਕਿ ਕਿਸ ਤਰੀਕੇ ਦੇ ਨਾਲ ਉਸ ਦੇ ਵੱਲੋਂ ਜਦੋਂ ਚੰਡੀਗੜ੍ਹ ਦੇ ਏਅਰਪੋਰਟ ਤੋਂ ਸਿਕਿਉਰਿਟੀ ਚੈੱਕ ਦੌਰਾਨ ਬਾਹਰ ਨਿਕਲਿਆ ਜਾ ਰਿਹਾ ਸੀ, ਤਾਂ ਦੂਸਰੇ ਕੈਬਨ ਦੇ ਵਿੱਚ ਸਿਕਿਉਰਿਟੀ ਚੈੱਕ ਕਰਨ ਵਾਲੀ ਇਸ ਲੜਕੀ ਦੇ ਵੱਲੋਂ ਥੱਪੜ ਜੜ ਦਿੱਤਾ ਜਾਂਦਾ ਹੈ ਕੰਗਣਾ ਰਣੌਤ ਦੇ। ਹਾਲਾਂਕਿ ਕੰਗਣਾ ਦੇ ਵੱਲੋਂ ਇਹ ਜਾਣਕਾਰੀਆਂ ਦਿੱਤੀਆਂ ਗਈਆਂ ਨੇ ਕਿ ਉਹ ਬਿਲਕੁਲ ਠੀਕ ਹੈ, ਉਹ ਤੰਦਰੁਸਤ ਹੈ, ਪਰ ਜਿਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਅੱਤਵਾਦ ਵਧਣ ਦੀ ਉਸ ਦੇ ਵੱਲੋਂ ਗੱਲ ਕੀਤੀ ਗਈ ਹੈ, ਸ਼ਾਇਦ ਕੰਗਣਾ ਰਣੌਤ ਹੁਣ ਹੋਰ ਵੱਡੀਆਂ ਮੁਸੀਬਤਾਂ ਦੇ ਵਿੱਚ ਫਸ ਸਕਦੀ ਹੈ। ਤੁਹਾਨੂੰ ਯਾਦ ਹੋਣਾ ਹੈ ਕਿ ਜਦੋਂ ਕਿਸਾਨੀ ਧਰਨਾ ਸੀ, ਕਿਸਾਨ ਅੰਦੋਲਨ ਚੱਲ ਰਿਹਾ ਸੀ, ਤਾਂ ਉਸ ਵਕਤ ਵੀ ਕੰਗਣਾ ਰਣੌਤ ਜਿਹੜੀ ਕਿ ਬੀਜੇਪੀ ਦੀ ਜਿਹੜੀ ਹੈ ਕਾਰਿਆਕਰਤਾ ਦੱਸੀ ਜਾ ਰਹੀ ਸੀ, ਪਰ ਇਸ ਵਕਤ ਉਸ ਦੇ ਵੱਲੋਂ ਹਿਮਾਚਲ ਦੀ ਮੰਡੀ ਮੈਂਬਰ ਪਾਰਲੀਮੈਂਟ ਸੀਟ ਦੇ ਉੱਪਰੋਂ ਜੇਤੂ ਕਰਾਰ ਹੋਇਆ ਗਿਆ। ਚੰਡੀਗੜ੍ਹ ਏਅਰਪੋਰਟ ਤੋਂ ਬਾਹਰ ਨਿਕਲਦੇ ਸਮੇਂ, ਸਿਕਿਉਰਿਟੀ ਚੈੱਕ ਕਰਨ ਤੋਂ ਬਾਅਦ ਬਾਹਰ ਨਿਕਲਦੇ ਸਮੇਂ ਉਸ ਦੇ ਥੱਪੜ ਜੜ ਦਿੱਤਾ ਗਿਆ, ਜਿਸ ਤੋਂ ਬਾਅਦ ਇਹ ਵੀਡੀਓ ਲਗਾਤਾਰ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੋ ਰਹੀ ਹੈ। ਕੀ ਕੁਝ ਜਾਣਕਾਰੀਆਂ ਨੇ ਕੰਗਣਾ ਦੇ ਵੱਲੋਂ, ਕਿਸ ਤਰੀਕੇ ਦੇ ਨਾਲ ਇਸ ਤਮਾਮ ਘਟਨਾ ਨੂੰ ਲਿਆ ਗਿਆ ਹੈ, ਉਸ ਦੇ ਵੱਲੋਂ ਆਪਣਾ ਪ੍ਰਤੀਕਰਮ ਵੀ ਪੇਸ਼ ਕੀਤਾ ਗਿਆ। ਸੋ ਉਹ ਵੀ ਤੁਹਾਨੂੰ ਜ਼ਰੂਰ ਸੁਣਾਵਾਂਗੇ ਕਿ ਕੰਗਣਾ ਦੇ ਵੱਲੋਂ ਕੀ ਕਿਹਾ ਗਿਆ, ਪਰ ਇਹ ਤਸਵੀਰਾਂ ਜਿਹੜੀਆਂ ਨੇ ਆਪਣੇ ਆਪ ਦੇ ਵਿੱਚ ਬਹੁਤ ਕੁਝ ਬਿਆਨ ਕਰਦੀਆਂ ਨੇ। ਕੀ ਕੁਝ ਕਾਰਨ ਰਹੇ ਹੋਣਗੇ ਕਿ ਇਸ ਲੜਕੀ ਦੇ ਵੱਲੋਂ ਗੁੱਸੇ ਦੇ ਵਿੱਚ ਆ ਕੇ ਕੰਗਣਾ ਰਣੌਤ ਦੇ ਥੱਪੜ ਮਾਰਿਆ ਗਿਆ ਹੈ? ਤਮਾਮ ਚੀਜ਼ਾਂ ਜਿਹੜੀਆਂ ਨੇ ਆਉਣ ਵਾਲੇ ਸਮੇਂ ਦੇ ਵਿੱਚ ਇਸ ਦੇ ਬਾਬਤ ਜੋ ਕੁਝ ਜਾਣਕਾਰੀਆਂ ਹੋਈਆਂ, ਉਹ ਵੀ ਇਨ ਬਿਨ ਤੁਹਾਡੇ ਨਾਲ ਇਸੇ ਤਰੀਕੇ ਆਈ ਪੰਜਾਬ ਟੀਵੀ ਦੇ ਉੱਪਰ ਸਾਂਝੀਆਂ ਕਰਦੇ ਰਹਾਂਗੇ। ਬਹਰਹਾਲ ਕੰਗਣਾ ਦੇ ਵੱਲੋਂ ਕੀ ਕੁਝ ਕਿਹਾ ਗਿਆ ਹੈ, ਕੀ ਉਸ ਦੇ ਵੱਲੋਂ ਆਪਣਾ ਪ੍ਰਤੀਕਰਮ ਪੇਸ਼ ਕੀਤਾ ਗਿਆ ਹੈ, ਜਾਂਦੇ ਜਾਂਦੇ ਇਸ ਵੀਡੀਓ ਦੇ ਉੱਪਰ ਝਾਤ ਜ਼ਰੂਰ ਮਾਰ ਲੈਣਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਜ਼ਰੂਰ ਕਰ ਦੇਣਾ ਤੇ ਕਮੈਂਟ ਸੈਕਸ਼ਨ ਦੇ ਵਿੱਚ ਆਪਣੀ ਰਾਏ, ਪ੍ਰਤੀਕਰਮ, ਟਿੱਪਣੀ ਵੀ ਕਰਨਾ ਬਿਲਕੁਲ ਨਾ ਭੁੱਲਣਾ।
नमस्ते दोस्तों, अ, मुझे बहुत ज़्यादा फ़ोन कॉल्स आ रहे हैं, मीडिया के भी और मेरे शुभचिंतकों के भी। सबसे पहले तो I am safe, I am perfectly fine. आज चंडीगढ़ एयरपोर्ट पे जो हादसा हुआ अ, वो सिक्योरिटी चेक के साथ में हुआ। वहाँ पे मैं सिक्योरिटी चेक करके जैसे ही निकली तो दूसरे कैबिन में जो महिला थी, जो सुरक्षा कर्मचारी थी सी I S F की, उन्होंने मेरे उनके पास या उनको क्रॉस करने का इंतज़ार किया और साइड से आकर जो है मुझे मेरे फेस पे हिट किया और गालियां देने लगी। और जब मैंने उनको पूछा कि उन्होंने ऐसा क्यों किया, तो उन्होंने कहा कि वो फार्मर्स प्रोटेस्ट को जो है वो सपोर्ट करती हैं।
और I am safe, but my concern is कि जो आतंकवाद और उग्रवाद पंजाब में बढ़ रहा है, how do we handle that? Thank you.